ਗੇਟ ਬੰਦ ਨਹੀਂ, ਜਿਹੜੇ ਵੱਡੇ ਗੇਟ ਨੇ, ਜਿੱਥੇ ਮਤਲਬ ਹਾਈਵੇ ਵਾਲੇ ਹੈਗੇ ਆ, ਉਹਨਾਂ ਦੇ ਗੇਟ ਤੇ ਛੋਟਾ ਗੇਟ ਲਵਾ ਰਹੇ।
ਇਹ ਮਿਤੀ 14 ਤਰੀਕ ਨੂੰ ਥਾਣਾ ਸਿਟੀ ਰਾਮਪੁਰਾ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਤੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ, ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ। ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਿਰੌਤੀ ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਐਕਸਟੋਰਸ਼ਨ ਮਨੀ। ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ ਫॉਰ ਸਿਕਿਉਰਿਟੀ ਰੀਜ਼ਨ। ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ, ਨਾਲ ਉਹਦੇ ਨਾਲ ਇੰਚਾਰਜ ਸੀਆਈਏ 2 ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਜੀ, ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ। ਤੇ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5, 351 ਸਬਸੈਕਸ਼ਨ 4 BNS ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ, on the basis of technical evidence, CCTV evidence, ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਸਾਡੀ ਟੀਮ ਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਉਰਫ ਧਰਮਾ, ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀ, ਫਿਰੌਤੀ ਦੀ ਮੰਗ ਕੀਤੀ ਸੀ। ਸਾਡੀ ਸੀਆਈਏ 2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਦੀ ਟੀਮ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ, ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ, ਨਾਲ ਜਿਹੜਾ ਇੱਕ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀਗਾ ਬਿਨਾਂ ਨੰਬਰੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ। ਇਹ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ, ਉਹ ਵੀ ਥਾਣਾ ਪਿੰਡ ਜੇਠੂ ਕਿਤੇ ਨੂੰ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ। ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਕੱਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤੇ ਸਾਡੀ ਜਦੋਂ ਇਸ ਨੂੰ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ, ਸਾਡੀ ਟੀਮਸ ਵੱਲੋਂ ਇਹਨੂੰ ਪ੍ਰੋਪਰ ਟਰੈਪ ਲੇਆਊਟ ਕਰਕੇ ਜਿਹੜਾ ਹੈ ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦੀ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ, ਮੋਟਰਸਾਈਕਲ ਸੀਗਾ, ਮੋਬਾਈਲ ਸੀਗੇ, ਸਾਰੇ ਅਸੀਂ ਬਰਾਮਦ ਕਰ ਲਏ ਨੇ। ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਵ ਤਾਂ ਨਹੀਂ ਸੀਗਾ, ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।